ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਕਿ ਅੱਜ ਸਮਨ ਭੇਜ ਦਿੱਤਾ ਹੈ, ਪੇਸ਼ ਹੋਣ ਦੇ ਹੁਕਮ ਲਗਾ ਦਿੱਤੇ ਨੇ ਤੇ ਉੱਥੇ ਹੀ ਬਵੰਜਾ ਬੰਬਾਂ ਨੂੰ ਲੈ ਕੇ ਬਿਆਨ ਦੇਣਾ ਮਹਿੰਗਾ ਪੈ ਗਿਆ ਹੈ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਅੱਜ ਇਹ ਦੱਸਿਆ ਜਾ ਰਿਹਾ ਕਿ ਐਫ ਆਈ ਆਰ ਤੱਕ ਦਰਜ ਹੋ ਗਈ ਹੈ। ਦੂਜੇ ਪਾਸੇ ਹੁਣ ਪ੍ਰਤਾਪ ਬਾਜਵਾ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਦੌਰਾਨ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਵੀ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਐਫ ਆਈ ਆਰ ਉਹ ਬਹੁਤ ਨਿੰਦਣਯੋਗ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਹਿਣਾ ਕਿ ਜੇਕਰ ਪਰਚਾ ਦਰਜ ਹੀ ਕਰਨਾ ਹੈ ਤਾਂ ਸਾਰੀ ਕਾਂਗਰਸ ਦੀ ਲੀਡਰਸ਼ਿਪ ਦੇ ਉੱਤੇ ਕੀਤਾ ਜਾਵੇ। ਤੇ ਜਿਸ ਤੋਂ ਬਾਅਦ ਹੁਣ ਰਾਜਾ ਵੜਿੰਗ ਵੀ ਕਾਫੀ ਗਰਮ ਦਿਖਾਈ ਦੇ ਰਹੇ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਰਾਜਾ ਵੜਿੰਗ ਦਾ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਹੋਰ ਕੀ ਕੁਝ ਕਹਿਣਾ ਹੈ।
ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਦੇ ਲੀਡਰ, ਉਹਨਾਂ ਤੇ ਸਰਕਾਰ ਨੇ, ਜਾਣੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮੁਕੱਦਮਾ ਦਰਜ ਕਰ ਦਿੱਤੇ ਗਏ ਹਨ ਔਰ ਨਾਨ ਬੇਲੇਬਲ ਉਹ ਮੁਕੱਦਮੇ ਨੇ ਔਰ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾ ਦਿੱਤਾ ਗਿਆ ਕਿ ਕੱਲ ਨੂੰ ਤੁਸੀਂ ਪੇਸ਼ ਹੋਣਾ ਹੈ। ਲੇਕਿਨ ਅੱਜ ਜ਼ਰੂਰੀ ਰੁਝੇਵਿਆਂ ਦੇ ਕਰਕੇ ਮੇਰਾ ਖਿਆਲ ਪੁਲਿਸ ਨੂੰ ਉਹਨਾਂ ਦੇ ਨੋਟਿਸ ਦਾ ਜਵਾਬ ਦਿੱਤਾ ਹੈ ਔਰ ਹੋ ਸਕਦਾ ਹੈ ਇਹਦੇ ਬਾਰੇ ਕੱਲ ਸਮੁੱਚੀ ਕਾਂਗਰਸ ਚਰਚਾ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸੇਗੀ। ਨਾਲ ਹੀ ਨਾਲ ਪਰਚਾ ਕਿਉਂ ਦਰਜ ਕੀਤਾ ਗਿਆ ਜਨਾਬ? ਜਨਾਬੇ ਆਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਉਂ ਕੀਤਾ ਮੁਕੱਦਮਾ ਦਰਜ? ਉਹ ਕਹਿਣ ਲੱਗੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਅਗਲੇ ਬੱਤੀ ਹੈਂਡ ਗ੍ਰਨੇਡ ਦੀ ਜਾਣਕਾਰੀ ਦੇਣ, ਉਹ ਜਿਹੜੀ ਉਹਨਾਂ ਨੇ ਟੈਲੀਵਿਜ਼ਨ ਤੇ ਕਹੀ ਕਿ ਮੇਰੇ ਕੋਲੇ ਇਨਫੋਰਮੇਸ਼ਨ ਹੈ ਕਿ ਅਠਾਰਾਂ ਜਿਹੜੇ ਚੱਲ ਚੁੱਕੇ ਹੈ ਤੇ ਬੱਤੀ ਹੋਰ ਬਕਾਇਆ ਬਾਕੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ। ਭਾਈ ਤੁਹਾਨੂੰ ਕੀ ਦੇਣੀ ਸੀ? ਤੁਸੀਂ ਤਾਂ ਐ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਜਾਂ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ। ਤੁਸੀਂ ਤਾਂ ਬੋਲਣ ਨਹੀਂ ਦਿੰਦੇ। ਵਿਧਾਨ ਸਭਾ 'ਚ ਵੀ ਜਿਸ ਪ੍ਰਕਾਰ ਦਾ ਰਵੱਈਆ ਹੈ ਉਹ ਸਾਰੀ ਦੁਨੀਆ ਜਾਣਦੀ ਹੈ ਸਾਹਿਬ ਜੀ। ਤੇ ਹੁਣ ਨਾ ਹੀ ਤੁਹਾਡੀ ਪੰਜਾਬ ਦੀ ਪੁਲਿਸ ਹੈ ਜਿਹੜੀ ਪੁੱਛਣ ਵਾਲੀ ਹੋਵੇ, ਵੀ ਪੁੱਛਦੀ ਹੋਵੇ ਵੀ ਦੱਸੋ ਸਰ, ਤੁਹਾਡਾ ਕੀ ਟਿੱਪਾ ਟਿੱਪਣੀ ਹੈ ਇਹਦੇ ਤੇ। ਇਸ ਤਰ੍ਹਾਂ ਦਾ ਸੁਖਾਵਾਂ ਮਾਹੌਲ ਤੁਸੀਂ ਬਣਨ ਹੀ ਨਹੀਂ ਦਿੱਤਾ ਪੰਜਾਬ 'ਚ। ਪਹਿਲਾਂ ਹੁੰਦਾ ਸੀ ਕਿਸੇ ਸਮੇਂ ਦੇ ਵਿੱਚ। ਮੈਂ ਯਾਦ ਕਰਾਂ, ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਾਂ ਅੱਜ ਬਾਬਾ ਸਾਹਿਬ ਅੰਬੇਦਕਰ ਦੀ, ਇਹ ਆਪਣੀ ਪਾਰਟੀ ਚੋਂ ਜਿੱਤੇ ਸਨ, ਕੇਵਲ ਇੱਕ ਦੋ ਮੈਂਬਰ ਸਨ। ਤੇ ਜਦੋਂ ਕਨਸਟੀਟਿਊਟ ਅਸੈਂਬਲੀ ਦਾ ਨਿਰਮਾਣ ਹੋਇਆ, ਉਦੋਂ ਸਰਕਾਰ ਕੋਲੇ ਬਹੁਮਤ ਸੀ ਕਾਂਗਰਸ ਪਾਰਟੀ ਦੀ ਕੋਲੇ, ਦੋ ਸੌ ਤੋਂ ਵੱਧ ਲੋਕ ਜਿੱਤੇ ਸਨ। ਲੇਕਿਨ ਇਸ ਦੇ ਬਾਵਜੂਦ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਲਾਅ ਮਿਨਿਸਟਰ ਬਣਾਇਆ ਗਿਆ। ਉਹ ਕਾਂਗਰਸ ਪਾਰਟੀ ਦੇ ਮੈਂਬਰ ਨਹੀਂ ਸੀ। ਇਸ ਤਰ੍ਹਾਂ ਆਪੋਜੀਸ਼ਨ ਦੀ ਔਰ ਵਿਰੋਧੀਆਂ ਦੀ ਆਵਾਜ਼ ਸੁਣੀ ਜਾਂਦੀ ਹੈ, ਪਰ ਤੁਹਾਨੂੰ ਇਸ ਬਾਰੇ ਕੀ ਪਤਾ? ਹੁਣ ਮੈਂ ਜਿਹੜੀ ਗੱਲ ਕਹਿਣੀ